ਸੂਬਾ ਕਮੇਟੀ ਦੀ ਮੀਟਿੰਗ ਲੱਗੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕੇਂਦਰ ਸਰਕਾਰ ਵੱਲੋਂ ਬਿਜਲੀ ਮੰਤਰੀ ਨੇ ਹੁਕਮ ਜਾਰੀ ਕੀਤੇ ਆ ਨੌ ਬਿਜਲੀ ਮੰਤਰੀਆਂ ਨੌ ਸੂਬਿਆਂ ਦੇ ਬਿਜਲੀ ਮੰਤਰੀਆਂ ਦੀ ਮੀਟਿੰਗ ਚੰਡੀਗੜ੍ਹ 31 ਅਗਸਤ ਤੱਕ ਸਮਾਰਟ ਮੀਟਰ ਲਾਉਣ ਦਾ ਮਲਾਜ਼ਮਾਂ ਦੇ ਘਰਾਂ 'ਚ ਉਹਦੇ ਉਹਦੇ ਖਿਲਾਫ ਜਿਹੜਾ ਮੀਟਰ ਵਾਲਾ 스마트 ਮੀਟਰ ਵਾਲਾ ਮੁੱਦਾ ਵਾ ਨਿੱਜੀ ਕਰਨ ਦਾ ਮੁੱਦਾ ਕੰਪਨੀਆਂ ਦੇ ਹਵਾਲੇ ਸਾਰੀ ਬਿਜਲੀ ਜਾਣੀ ਹੈ ਜਿਹੜੀ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਣੀ ਹੈ ਕਬਤਕਾਰਾਂ ਦੀ ਤੋਂ ਉਸ ਦੇ ਖਿਲਾਫ ਸਰਵ ਸੰਮਤੀ ਨਾਲ ਸੂਬਾ ਕਮੇਟੀ ਜੀ ਫੈਸਲਾ ਕਰਕੇ 14 ਜੁਲਾਈ ਨੂੰ ਪੰਜਾਬ ਦੇ ਚੀਫ ਦਫ਼ਤਰਾਂ ਤੇ ਐਸਸੀ ਦਫ਼ਤਰਾਂ ਅੱਗੇ ਪੰਜਾਬ ਭਰ ਵਿੱਚ ਤਰਨੇ ਲਾਉਣ ਦਾ ਐਲਾਨ ਕੀਤਾ ਗਿਆ ਵਾ ਤੋ ਉਹਦੇ ਵਿੱਚ ਜਾਰਾਂ ਕਿਸਾਨ ਮਜ਼ਦੂਰ ਬੀਬੀਆਂ ਪੰਜਾਬ ਭਰ ਚੋਂ ਸ਼ਾਮਲ ਹੋਣਗੇ ਉਹਦੇ ਲਈ ਅੱਜ ਤੋਂ ਹੀ ਤਿਆਰੀਆਂ ਵੜ ਦਿੱਤੀਆਂ ਗਈਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਜ਼ਿਲ੍ਹਾ ਪਧਰੀ ਜ਼ੋਨ ਪਧਰੀ ਤੇ ਪਿੰਡ ਪਧਰੀ ਮੀਟਿੰਗਾਂ ਲਾ ਕੇ ਵੱਡੇ ਪੱਧਰ ਤੇ ਵਿਚਾਰ ਲਾਂਬੰਦੀ ਕੀਤੀ ਜਾਊਗੀ ਇਸ ਮੁੱਦੇ ਉੱਤੇ ਜਿਹੜਾ ਬਿਜਲੀ ਦਾ ਨਿਜੀਕਰਨ ਹੈ ਮੈਂ ਕੱਲ ਵੀ ਗੱਲ ਕੀਤੀ ਸੀ ਕੀ ਬਿਜਲੀ ਦਾ ਸਮਾਰਟ ਮੀਟਰ ਲੱਗਣ ਦਾ ਮਤਲਬ ਕੀ ਹੈ ਕੀ ਪਰਾ ਮੀਟਰ ਇਹਨੂੰ ਰੀਚਾਰਜ ਕਹਿ ਰਿਹਾ ਕਿ ਆਪਣਾ ਬਿਜਲੀ ਮੰਤਰੀ ਬਨੋਰ ਲਾਲ ਖੱਟਰ ਪ੍ਰੀਚਾਰਜ ਕਰਾਉਣਾ ਪਊਗਾ ਉਹਦੇ ਨਾਲ ਆਂਦੇ ਖਪਤਕਾਰਾਂ ਦਾ ਬਹੁਤ ਫਾਇਦਾ ਹੋਊਗਾ ਇਹ ਤੁਸੀਂ ਦੇਖ ਲਓ ਜਿੱਥੇ ਬਿਹਾਰ ਚ ਲੱਗੇ ਆ ਮੀਟਰ ਜਾਂ ਬਾਕੀ ਥਾਵਾਂ ਤੇ ਲੱਗੇ ਆ ਉਹਨਾਂ ਦਾ ਵੇਖ ਲਓ ਜਿਨ੍ਹਾਂ ਦਾ ਘਰ ਇੱਕ ਬਲਬ ਜਗਦਾ ਜਾਂ ਇੱਕ ਅਦਾ ਪੱਖਾ ਚੱਲਦਾ ਉਹਨਾਂ ਨੂੰ ਵੀ 50 50000 ਤੇ ਲੱਖ ਲੱਖ ਪਈ ਦੇ ਬਿੱਲ ਆਏ ਪਏ ਉਹਨਾ ਮੀਟਰ ਲਾ ਕੇ ਤੇ ਬਿਜਲੀ ਦਫ਼ਤਰਾਂ ਅੱਗੇ ਢੇਰ ਲਾਏ ਹੋਏ ਆ ਕਿ ਸਾਨੂੰ ਨਹੀਂ ਚਾਹੀਦੇ ਇਹੋ ਜਿਹੇ ਮੀਟਰ ਇਹ ਇਹ ਮੀਟਰ ਜਿਹੜਾ ਜਿਹੜਾ ਸਮਾਰਟ ਮੀਟਰ ਆ ਇਹ 24 ਘੰਟਿਆਂ 'ਚ 435 ਯੂਨਟ 479 ਯੂਨਟ ਸਾਢੇ 479 ਯੂਨਟ ਬਲਦਾ ਜੀ ਤੇ ਜਿਹੜੇ ਪਹਿਲੇ ਮੀਟਰ ਲੱਗੇ ਸੀ ਆਪਣੇ ਘਰਾਂ 'ਚ ਆਮ ਉਹ 235 ਯੂਨਟ 24 ਘੰਟਿਆਂ 'ਚ ਬਲਦੇ ਆ ਇਸੇ ਤਰੀਕੇ ਨਾਲ ਇਹਨੂੰ ਨਾਮ ਹੀ ਲਾਓ ਉਤਰਾ ਮੇਜ਼ ਤੇ ਰੱਖ ਲਓ ਉਹਦੇ ਵਿੱਚ ਵੀ ਇਹ ਇੱਕ ਦਿਹਾੜੀ ਦੇ 4 ਤੋਂ 8 ਜੂਨਟ ਬਾਲੀ ਜਾਂਦਾ ਜੋ ਇਹ ਉਤਰਾ ਵੀ ਚੱਲੀ ਜਾਂਦਾ ਕਿਉਂਕਿ ਕਾਰਪੋਰੇਟ ਦਾ ਮੀਟਰ ਆ ਕਾਰਪੋਰੇਟ ਦਾ ਮਤਲਬ ਮੁਨਾਫਾ ਉਹਨਾਂ ਦਾ ਧਰਮ ਹੈ ਮੁਨਾਫਾ ਕਮਾਉਣਾ ਉਹਨਾਂ ਨੂੰ ਕੁਝ ਨਹੀਂ ਦੀਦਾ ਉਹਨਾਂ ਨੂੰ ਕਿਸੇ ਬੰਦੇ ਨਾਲ ਨਹੀਂ ਕੋਈ ਦੇਸ਼ ਨਾਲ ਨਹੀਂ ਕੋਈ ਦੁਨੀਆ ਨਾਲ ਨਹੀਂ ਕੋਈ ਕੁਦਰਤ ਨਾਲ ਨਹੀਂ ਕੋਈ ਮਨੁੱਖ ਨਾਲ ਨਹੀਂ ਉਹਨਾਂ ਦਾ ਉਹਨਾਂ ਦਾ ਕੰਮ ਹੈ ਮੁਨਾਫਾ ਕਮਾਉਣਾ ਉਹ ਬਿਜਲੀ ਜਿਹੜੀ ਲੋਕਾਂ ਦੀ ਜ਼ਿੰਦਗੀ ਸੀ ਜਿਹਦੇ ਵਾਸਤੇ ਪੰਜਾਬ ਦੇ ਲੋਕਾਂ ਨੇ ਮੁਕਤ ਜ਼ਮੀਨਾਂ ਦਿੱਤੀਆਂ 1948 ਚ ਜਦੋਂ ਜਦੋਂ ਪਾਖੜਾ ਡੈਮ ਬਣਿਆ ਵਾ ਤੇ ਮੁਕਤ ਮਤੇ ਪਾ ਕੇ ਪੰਚਾਇਤਾਂ ਨੂੰ ਜ਼ਮੀਨਾਂ ਦਿੱਤੀਆਂ ਹੋਈਆਂ ਵਾ ਪੰਚਾਇਤਾਂ ਨੇ ਉਹ ਕਿਉਂ ਦਿੱਤੀਆਂ ਸੀ ਕਿ ਸਸਤੀ ਬੱਤੀ ਮਿਲੂਗੀ ਲੋਕਾਂ ਨੂੰ ਤੇ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਉਹਨਾਂ ਦੇ ਵਿੱਚ ਨੌਕਰੀ ਮਿਲੂਗੀ ਰੋਜ਼ਗਾਰ ਮਿਲੂਗਾ ਉਹ ਮਿਲਿਆ ਵੀ ਕਿਸੇ ਹੱਦ ਤੱਕ ਬਿਜਲੀ ਸਸਤੀ ਮਿਲੀ ਵੀ ਪਰ ਜਦੋਂ ਬਿਜਲੀ ਐਕਟ 2003 ਬਣ ਜਾਂਦਾ 2010 ਚ 15 April 2010 ਨੂੰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਕਾਲੀ ਦਾਲ ਦੀ ਸਰਕਾਰ ਭਾਜਪਾ ਦੀ ਸਰਕਾਰ ਵੇਲੇ ਬਿਜਲੀ ਬੋਰਡ ਤੋੜ ਦਿੰਦੇ ਆ ਪੰਜਾਬ ਦਾ ਨਿਗਮੀਕਰਨ ਕਰ ਦਿੰਦੇ ਆ ਪਾਵਰ ਕਾਮ ਤੇ ਟ੍ਰਾਸਕ ਕੋ ਦੋ ਕੰਪਨੀਆਂ ਬਣਾ ਦਿੰਦੇ ਆ ਉਸ ਤੋਂ ਬਾਅਦ ਜਿਹੜੀ 1.5 ਰੁਪਏ ਯੂਨਟ ਬੱਤੀ ਸੀ ਉਹ 8 ਰੁਪਏ ਤੱਕ ਹੋ ਗਈ ਜੋ ਵੀ ਸਾਡੇ ਬਿਜਲੀ ਦਾ ਕਨੈਕਸ਼ਨ ਮਿਲਦੇ ਸੀ ਉਹਨਾਂ ਦੇ ਰੇਟ ਵਧ ਗਏ ਬਿਜਲੀ ਦਾ ਤਪਾਦਨ ਸਾਰਾ ਪ੍ਰਾਈਵੇਟ ਹੋ ਗਿਆ ਸਾਰਾ ਕੰਮ ਪ੍ਰਾਈਵੇਟ ਹੋ ਗਿਆ ਹਰ ਚੀਜ਼ ਜਿਹੜਾ ਵਾ ਲੇਬਰ ਵੀ ਜਿਹੜੀ ਉਹ ਪ੍ਰਾਈਵੇਟ ਉਹ ਵੀ ਖਫਤਕਾਰ ਦੇ ਮੁੱਦੇ ਉਹਦੇ ਉਹਦੇ ਪੱਲੇ ਪਾਤੀ ਗਈ ਤੇ ਇਸ ਦੇ ਨਾਲ ਜਿਹੜਾ ਅੱਗੇ ਜਾ ਕੇ ਬਿਜਲੀ ਨੂੰ ਹੁਣ ਪੂਰੀ ਤਰ੍ਹਾਂ ਪ੍ਰੈਡਥਾਂ ਦੇਣ ਲਈ ਉਹ ਆ ਸਮਾਰਟ ਮੀਟਰ ਵਾਲੀ ਨੀਤੀ ਲੈ ਕੇ ਆਇਆ ਜਿਹੜਾ ਜਿਹੜਾ ਬਿਜਲੀ ਐਕਟ 2000 ਬਿਜਲੀ ਐਕਟ ਬਿਜਲੀ ਸੋਧ ਐਕਟ 2023 ਅਜੇ ਸਟੈਂਡਰਡ ਕਮੇਟੀ ਕੋ ਪਿਆ ਹੋਇਆ ਪਰ ਉਹਨਾਂ ਨੇ ਬਿਜਲੀ ਵੰਡ ਦਾ ਜਿਹੜਾ ਕੰਮ ਹੈ ਉਹ ਪ੍ਰਾਈਵੇਟਾਂ ਥਾਂ ਦੇਣ ਦਾ ਕਾਨੂੰਨ ਪਾਸ ਕਰ ਲਿਆ ਕੇਂਦਰ ਸਰਕਾਰ ਨੇ ਉਹਦੇ ਤਹਿਤ 2-3 ਸਾਲ ਤੋਂ ਲਗਾਤਾਰ ਉੱਤੇ ਕੰਮ ਕਰ ਰਹੇ ਆ ਹੁਣ ਉਹਨਾਂ 31 ਅਗਸਤ ਤੱਕ ਮੁਲਾਜ਼ਮਾਂ ਦੇ ਘਰਾਂ ਗਈ ਉਸ ਤੋਂ ਬਾਅਦ ਸਾਰੇ ਖਪਤਕਾਰਾਂ ਦੇ ਘਰਾਂ ਦੇ ਵਿੱਚ ਜਿਹੜੇ ਸਮਾਰਟ ਮੀਟਰ ਲਾਉਣੇ ਆ ਤੇ ਨਾਲ ਮੁੜ ਕੇ ਬੰਬੀਆਂ ਤੇ ਲੱਗਣੇ ਇਸ ਕਰਕੇ ਪੰਜਾਬ ਦੇ ਲੋਕੋ ਤੁਹਾਡੇ ਘਰ ਵੀ ਹਨੇਰਾ ਹੋਣਾ ਤੇ ਤੁਹਾਡੀ ਬੰਬੀ ਵੀ ਬੰਦ ਹੋਣੀ ਆ ਪਹਿਲੀ ਅਪੜ ਹੋਣੀ ਆ ਤੇ ਇਹ ਕਾਰਪੋਰੇਟ ਦੇ ਵਾਲੇ ਜਾਣੀ ਆ ਜਿਸ ਤਰੀਕੇ ਦੀ ਨੀਤੀ ਲੈ ਕੇ ਆ ਰਹੇ ਆ ਸਾਰੀ ਜਿਸ ਤਰੀਕੇ ਨਾਲ ਖੇਤੀ ਮੰਡੀ ਪ੍ਰਾਈਵੇਟ ਕਰਨੀ ਆ ਬਾਕੀ ਸਾਰਿਆਂ ਅਮਰੀਕਾ ਨਾਲ ਜਿ ਤਰ੍ਹਾਂ ਕਰ ਮੁਕਤ ਵਪਾਰ ਸਮਝੌਤਾ 25 ਜੂਨ ਤੱਕ ਹੋ ਰਿਹਾ ਇੰਗਲੈਂਡ ਨਾਲ ਹੋ ਗਿਆ ਉਹ ਸਾਰੀ ਉਸੇ ਨੀਤੀ ਦਾ ਹਿੱਸਾ ਉਹ ਉਸੇ ਨੀਤੀ ਦੇ ਤਹਿਤ ਹੀ ਭਾਰਤ ਮਾਲਾ ਪ੍ਰੋਜੈਕਟ ਦੀਆਂ ਛੜਕਾਂ ਵੱਧ ਰਹੀਆਂ ਉਸੇ ਨੀਤੀ ਦੇ ਤਹਿਤ ਹੀ ਜਿਹੜੀ ਲੈਂਡ ਪੁਲਿੰਗ ਸਕੀਮ ਆ ਜਿਹਦੇ ਦਾ 36000 ਏਕੜ ਜ਼ਮੀਨ ਪੰਜਾਬ ਦੀ ਜਿਹੜੀ ਆ ਉਹ ਐਕਵਾਇਰ ਕੀਤੀ ਜਾ ਰਹੀ ਆ ੱੱ 27 ਸ਼ਹਿਰਾਂ ਚ ਪੰਜਾਬ ਦੇ ਚ ਉਹ ਸਾਰਾ ਉਸ ਨਿਜੀ ਕਰਨ ਦੀ ਨੀਤੀ ਦਾ ਹਿੱਸਾ ਵਾ ਜਿਹਦੇ ਵਿੱਚ ਤੁਹਾਡੀ ਜ਼ਮੀਨ ਕਿਸੇ ਹਾਲਤ ਚ ਨਹੀਂ ਰਹਣੀ ਤੇ ਬਿਜਲੀ ਜਿਹੜੀ ਤੁਹਾਡਾ ਸਾਰਾ ਘਰ ਦਾ ਕੰਮ ਚਲਾਉਂਦੀ ਆ ਬਾਹਰ ਦਾ ਕੰਮ ਚਲਾਉਂਦੀ ਆ ਉਹ ਤੁਹਾਡੀ ਪਹੁੰਚ ਤੋਂ ਬਾਹਰ ਹੋਣੀ ਆ ਜਿਹੜੀ ਚੀਜ਼ੇ ਨਿੱਜੀ ਹੱਥਾਂ ਚ ਚੱਲੂ ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜੂਗੀ ਇਸ ਕਰਕੇ ਅਸੀਂ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਾਰੇ ਹੀ ਸਕਾਰਜੋਗ ਸਾਡੇ ਜ਼ਿਲ੍ਹਾ ਆਗੂ ਜੋਨ ਆਗੂ ਸੂਬਾ ਆਗੂ ਪਿੰਡ ਆਗੂ ਹਨ ਜਿਹੜਾ ਉਹ ਸਰਗਰਮ ਕਰਤਾ ਐਕਟਿਵੇਟ ਕਰਤਾ ਉਹ ਆਪਣੀਆਂ ਡਿਊਟੀਆਂ ਨਿਭਾਉਣਗੇ ਹਰ ਪੰਜਾਬ ਦੇ ਹਰ ਕੋਨੇ ਜਾਣਗੇ ਹਰ ਪਿੰਡ ਪਿੰਡ ਜਾਣਗੇ ਤੇ ਜਾ ਕੇ ਲਾਭੰਦੀ ਕਰਨਗੇ ਆ ਪੂਰੀ ਇੱਕ ਨਾਲ ਪੈਫਲੈਟ ਵੰਡਣਗੇ ਨਾਲ ਲਿਖਤੀ ਹੱਥ ਪਰਚੇ ਵੰਡਣਗੇ ਪੂਰੀ ਤਿਆਰੀ ਨਾਲ ਪਿੰਡਾਂ ਦੇ ਵਿੱਚ ਰੀਆਂ ਪ੍ਰਭਾਤ ਫੇਰੀਆਂ ਜਿਹੜੇ ਆ ਮਾਰਚ ਕਰਨੇ ਆ ਜਥੇ ਮਾਰਚ ਕਰਨੇ ਆ ਉਹ ਸਾਰੇ ਕਰਕੇ ਇੱਕ ਲਾਭੰਦੀ ਕਰਦੇ ਹੋਏ 14 ਜੁਲਾਈ ਨੂੰ 14 ਜੁਲਾਈ ਨੂੰ ਇੱਕ ਦਿਨ ਦਾ ਤਰਨਾ ਜਿਹੜਾ ਉਹ ਸਾਰੇ ਈਮ ਦਫਤਰਾਂ ਦੇ 88 ਦਫਤਰਾਂ ਅੱਗੇ ਪੰਜਾਬ ਭਰ ਚ ਉਹ ਲੱਗੂਗਾ ਜਿਹਦੇ ਚ ਬਹੁਤ ਵੱਡੀ ਗਿਣਤੀ ਸ਼ਾਮਲ ਹੋਊਗੀ ਤੇਸ ਲੜਾਈ ਨੂੰ ਤੇਜ਼ ਕਰਾਂਗੇ 스마트 ਮੀਟਰ ਲੱਗਣ ਦਾ ਅਸੀਂ ਸ਼ੁਰੂ ਤੋਂ ਵਿਰੋਧ ਕਰਦੇ ਆ ਰਹੇ ਹਾਂ ਕਿਸੇ ਵੀ ਕੀਮਤ ਤੇ ਪਿੰਡਾਂ ਦੇ ਵਿੱਚ 스마트 ਮੀਟਰ ਨਹੀਂ ਲਗੜਦਿਆਂਗੇ ਚਾਹੇ ਪੁਲਿਸ ਲੈ ਕੇ ਭਗਵੰਤ ਮਾਨ ਕੱਲੇ ਲੈ ਹੁਣ ਪੁਲਿਸ ਪੁਲਿਸ ਦੇ ਰਾਹੀਂ ਲਵਾਉਣਾ ਚਾਹੁੰਦੇ ਨਾ ਹੋਰਾਂ ਨਾਲ ਕੋਈ ਤਾਕਤ ਆ ਲੈ ਹੁਣ ਪਿੰਡਾਂ ਚ ਜਿਹੜੀ ਤਾਕਤ ਅਸੀਂ ਪਿੰਡਾਂ ਇਕੱਠੀ ਕਰ ਰਹੇ ਹਾਂ ਕਿਸਾਨਾਂ ਮਜ਼ਦੂਰਾਂ ਦੀ ਉਹ ਇਹਨਾਂ ਦੀ ਤਾਕਤ ਨੂੰ ਰੋਕੂਗੀ ਸਾਨੂੰ ਮਾਰ ਕੇ 스마트 ਮੀਟਰ ਲਾ ਲੈਣ ਇਹ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਬਣ ਗਿਆ ਹੁਣ ਜੋ ਇਹਨਾਂ ਨੇ ੱੱਕੇ ਨਾਲ ਸਾਰਾ ਕੁਝ ਕਰ ਰਹੇ ਆ ਇਸ ਕਰਕੇ ਮੇਰੇ ਵੀਰੋ ਜਿਹੜੀ ਇਹ ਨੀਤੀ ਆ ਸਰਕਾਰ ਦੀ ਕਾਰਪੋਰੇਟ ਪੱਖੀ ਵਿਕਾਸ ਮਾਡਲ ਆ ਇਹ ਤੁਹਾਡੀ ਮੌਤ ਆ ਕੁਦਰਤ ਦਾ ਤੇ ਤੁਹਾਡਾ ਮਨੁੱਖ ਦਾ વિનાਸ਼ ਆ ਆਓ ਤਗੜੇ ਹੋ ਕੇ ਐਲਾਨਬੰਦੀ ਕਰੀਏ ਤੇ ਆਪਾਂ ਇੱਕ ਸੁਰਤਾ ਦੇ ਨਾਲ ਲੜਾਈ ਦੇ ਮੈਦਾਨ ਚ ਜਿਹੜਾ ਵਾ ਡਾ ਜੁੰਝੀਏ ਤੇ ਇਹਨਾਂ ਨੂੰ ਪਿੱਛੇ ਧੱਕ